ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਤੇਰਾ ਕੰਮ ਕੀ ਗੱਡੀ ਦਾ? ਨੀ ਤੂੰ ਬਿੰਦ ਝੱਟ ਤਾਂ ਠਹਿਰ, ਗੱਡੀ ਆਊ ਪੈਰੋਂ ਪੈਰ, ਤੈਨੂੰ ਕੰਮ ਕੀ ਤੱਦੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ। ਮੇਰੀ ਸੱਸ ਬੜੀ ਬਿਮਾਰ, ਉਹਦਾ ਨਿੱਕਾ ਨਿੱਕਾ ਪਰਿਵਾਰ, ਉਹ ਤਾਂ ਲੁਧਿਆਣੇ ਹਸਪਤਾਲ, ਮੇਰਾ ਗਾਲਾਂ ਦੇਊ ਸਰਦਾਰ, ਮੈਨੂੰ ਉੱਥੇ ਜੀ ਸੱਦੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ। ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਨੀ ਤੂੰ ਬਿੰਦ ਝੱਟ ਤਾਂ ਠਹਿਰ, ਗੱਡੀ ਆਊ ਪੈਰੋਂ ਪੈਰ, ਤੈਨੂੰ ਤੈਨੂੰ ਕੰਮ ਕੀ ਦਾ।
ਖਾ ਲਿਆ? ਉਹ ਲੈ ਹੱਥ ਵੇਲਾ।
ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਮੇਰਾ ਸਹੁਰਾ ਬੜਾ ਬਿਮਾਰ, ਉਹਦਾ ਨਿੱਕਾ ਨਿੱਕਾ ਪਰਿਵਾਰ, ਉਹ ਤਾਂ ਚੰਡੀਗੜ੍ਹ ਹਸਪਤਾਲ, ਮੇਰਾ ਗਾਲਾਂ ਦੇਊ ਸਰਦਾਰ, ਮੈਨੂੰ ਉੱਥੇ ਜੀ ਸੱਦੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਦੇ ਦਿਓ ਬਾਬੂ ਜੀ ਮੈਨੂੰ ਟਿਕਟ ਗੱਡੀ ਦਾ।
ਸਹੁਰਾ ਮਰ ਗਿਆ, ਕੁੜੀ ਨੂੰ ਲੈ ਗਿਆ ਕੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ
ਹੋਈ ਕੁੜੀਓ,
ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ, ਨੀ ਮੈਂ ਅੱਜ ਘਰ ਵਾਰਨ ਹੋਈ ਕੁੜੀਓ।
ਮਾਰਦਾ ਮਾਏ ਨੀ ਮੈਨੂੰ ਮਾਰਦਾ, ਮਾਰਦਾ ਨੀ ਮਾਏ ਮੈਨੂੰ ਮਾਰਦਾ।
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਮਾਰਦਾ ਮਾਏ ਨੀ ਮੈਨੂੰ ਮਾਰਦਾ।
ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ?
ਨੀ ਭੈਣੋ, ਮੈਂ ਕੀ ਦੱਸਾਂ, ਨੀ ਮਾਏ, ਮੈਂ ਕੀ ਦੱਸਾਂ। ਮੈਨੂੰ ਕਹਿੰਦਾ, ਮੈਂ ਚੱਲਿਆ ਖੇਤਾਂ ਵਿੱਚ ਤੇ ਤੂੰ ਨਾ ਮਗਰੋਂ ਆਹ ਜਿਹੜੇ ਪੰਜ ਸੱਤ ਨਿਆਣੇ ਜੰਮੇ ਆ ਨਾ, ਇਹਨਾਂ ਨੂੰ ਸੰਭਾਲ ਕੇ ਰੱਖੀਂ। ਮੈਂ ਕਿਹਾ, ਚੰਗਾ ਜੀ, ਜਾਓ ਤੁਸੀਂ ਖੇਤਾਂ ਨੂੰ, ਅੱਗੇ ਕਿਹੜੇ ਨਿਆਣੇ ਤੁਸੀਂ ਸੰਭਾਲਦੇ ਹੋ, ਮੈਂ ਹੀ ਸੰਭਾਲਦੀ ਆ। ਪਰ ਜਦੋਂ ਗਿਆ ਚਲੇ, ਭੈਣੋ, ਹੁਣ ਤੁਸੀਂ ਮੈਨੂੰ ਦੱਸੋ ਵੀ ਪੰਜ ਚਾਰ ਨਿਆਣੇ ਤੇ ਮਾਲ ਡੰਗਰ, ਗੋਹਾ ਕੂੜਾ ਵੀ ਮੈਂ ਆਪੇ ਕਰਾਂ, ਪਾਥੀਆਂ ਵੀ ਮੈਂ ਆਪ ਪੱਥਾਂ ਤੇ ਡੰਗਰਾਂ ਨੂੰ ਗਤਾਵਾ ਵੀ ਮੈਂ ਕਰਾਂ, ਪੰਜਾਂ ਜਾਣਿਆਂ ਨੂੰ ਰੋਟੀ ਪਾਣੀ ਵੀ ਖਵਾਵਾਂ। ਹੈ ਤੇ ਮੇਰੇ ਲਈ ਮੁਸ਼ਕਲ ਸੀ।
ਬਹੁਤ ਜ਼ਿਆਦਾ।
ਮੈਂ ਆਖਿਆ ਵੀ ਹੁਣ ਬਾਕੀ ਕੰਮ ਤਦ ਹੀ ਹੋਣਗੇ ਵੀ ਇਹਨਾਂ ਜਿਹੜਾ ਕਹਿੰਦਾ ਧਿਆਨ ਰੱਖੇ, ਇਹ ਤੇ ਬਾਹਰ ਚਲੇ ਜਾਣਗੇ, ਭੱਜ ਜਾਣਗੇ, ਤੇ ਕੰਮ ਜਾਣਾ ਮੇਰਾ ਰਹਿ। ਮੈਂ ਲਿਆ ਚੂਚਿਆਂ ਵਾਲਾ ਵੱਡਾ ਸਾਰਾ ਟੋਕਰਾ ਤੇ ਮੈਂ ਚਾਰੇ ਪੰਜੇ ਵਿੱਚ ਵਾੜ ਕੇ ਟੋਕਰਾ ਮੂਧਾ ਮਾਰ ਦਿੱਤਾ।
ਚੱਲ ਇਹ ਸਾਂਭੇ ਗਏ ਹੋਣੇ।
ਤੇ ਉੱਤੇ ਮੈਂ ਭਾਰ ਰੱਖ ਦਿੱਤਾ।
ਇਹ ਨਹੀਂ ਜਾਂਦੇ।
ਖੇਤਾਂ ਚੋਂ ਆਇਆ, ਆ ਕੇ ਮੈਨੂੰ ਕਹਿੰਦਾ ਵੀ ਨਿਆਣੇ ਕਿੱਥੇ ਨੇ? ਉਹ ਨਹੀਂ ਦਿਖਦੇ ਕਿਤੇ। ਮੈਂ ਕਿਹਾ ਜੀ ਉਹ ਟੋਕਰੇ ਥੱਲੇ ਜੇ। ਜਦੋਂ ਉਹਨੇ ਟੋਕਰਾ ਚੁੱਕਿਆ ਤੇ ਨਿਆਣੇ ਬੇਹੋਸ਼ ਹੋਏ ਪਏ। ਮਾਰਦਾ, ਇਹਨਾਂ ਗੱਲਾਂ ਤੋਂ ਮੈਨੂੰ ਮਾਰਦਾ।
ਮਾਰਦਾ ਮਾਏ ਨੀ ਮੈਨੂੰ ਮਾਰਦਾ।
ਇਹਨਾਂ ਗੱਲਾਂ ਤੋਂ ਮੈਨੂੰ ਮਾਰਦਾ। ਮਾਰਦਾ ਨੀ ਮਾਏ ਮੈਨੂੰ ਮਾਰਦਾ।
ਇਹਨਾਂ ਗੱਲਾਂ ਤੋਂ ਧੀਏ ਮਾਰਦਾ।
ਭੈਣੇ, ਰਹਿੰਦਾ ਖੂੰਹਦਾ ਇੱਕ ਗੱਲ ਤਾਂ ਤੂੰ ਦੱਸੀ ਨਹੀਂ। ਇਹਨੂੰ ਕਿਹਾ ਜਵਾਕ ਸਾਂਭ ਕੇ ਰੱਖੀਂ, ਨਵ੍ਹਾ ਧਵਾ ਕੇ ਰੱਖੀਂ। ਇਹਨੇ ਕੀ ਕੀਤਾ? ਪਾਣੀ ਭਰਿਆ ਟੱਬ 'ਚ।
ਹਾਂਜੀ।
ਸਾਰੇ ਗਰਮ ਗਰਮ ਪਾਣੀ ਦੇ ਵਿੱਚ ਦੀ ਜਵਾਕ ਕੱਢੇ। ਕੱਢ ਕੇ ਨਾ ਇਹ ਤਾਂ ਕੋਠੇ ਤੇ ਸੁੱਕਣੇ ਪਾ ਆਈ। ਇਹ ਤਾਂ ਮੈਂ ਵੇਖ ਲਿਆ।
ਹਾਂਜੀ। ਹੈਂ।
ਨਹੀਂ ਤਾਂ ਜਵਾਕ ਬੇਹੋਸ਼ ਹੋ ਜਾਣੇ ਸੀ। ਉਹਦੀ ਇਹਦੇ ਨਾਲ ਨਹੀਂ ਸੀ ਬਣਦੀ, ਮੇਰੇ ਨਾਲ ਬਣਦੀ ਸੀ। ਉਹ ਮੈਨੂੰ ਆ ਕੇ ਕਹਿੰਦਾ,
ਨਵਾਂ ਟ੍ਰੈਂਡ ਹੈ, ਗੁਆਂਢਣ ਨਾਲ ਜ਼ਿਆਦਾ ਬਣਦੀ ਜੇ।
ਇਹ ਕੁਦਰਤੀ ਗੱਲ ਆ। ਦੂਜੇ ਦੀ ਥਾਲੀ 'ਚ ਲੱਡੂ ਵੱਡਾ ਲੱਗਦਾ।
ਹਾਂਜੀ।
ਮੈਨੂੰ ਕਹਿੰਦਾ, ਮੇਰੇ ਜਵਾਕ ਸੀਗਾ ਇਹ, ਤੁਸੀਂ ਨਹੀਂ ਦੇਖੇ?
ਹਾਂਜੀ।
ਮੈਂ ਕਿਹਾ ਜਾਵਟੀ ਨੇ ਕੋਠੇ ਤੇ ਸੁੱਕਣੇ ਪਾਏ ਪਏ ਆ। ਅੱਗੋਂ ਕਹਿੰਦੀ ਮੈਨੂੰ ਮਾਰਦਾ। ਮਾਰਦਾ ਧੀਏ ਨੀ ਤੈਨੂੰ ਮਾਰਦਾ। ਇਹਨਾਂ ਗੱਲਾਂ ਤੋਂ ਧੀਏ ਮਾਰਦਾ।
ਮਾਰਦਾ ਨੀ ਮਾਏ ਮੈਨੂੰ ਮਾਰਦਾ।
ਇਹਨਾਂ ਗੱਲਾਂ ਤੋਂ ਧੀਏ ਮਾਰਦਾ।
ਨੀ ਭੈਣੋ ਕੀ ਦੱਸਾਂ, ਅਗਲੇ ਦਿਨ ਫੇਰ ਤਿਆਰ ਹੋ ਗਿਆ। ਮੈਨੂੰ ਕਹਿੰਦਾ ਮੈਂ ਸ਼ਹਿਰ ਜਾਣਾ। ਤੇ ਮੈਂ ਕਿਹਾ ਫੇਰ ਹੁਣ ਮੈਂ ਤਾਂ ਕੰਮ ਧੰਦਾ ਕਰਨਾ ਹੀ ਆ, ਜਾਓ ਸ਼ਹਿਰ। ਤੇ ਕਹਿੰਦਾ ਵੀ ਤੇਰੇ ਲਈ ਇੱਕ ਕੰਮ ਜ਼ਰੂਰੀ ਆ, ਵੀ ਨਿਆਣਿਆਂ ਦਾ ਤੂੰ ਜੋ ਕੀਤਾ ਮੈਨੂੰ ਪਤਾ ਵਾ, ਹੁਣ ਉਹਨਾਂ ਦਾ ਵੀ ਧਿਆਨ ਰੱਖੀਂ। ਤੇ ਬਾਪੂ ਤੇ ਬੇਬੇ ਹੋ ਗਏ ਆ ਬਜ਼ੁਰਗ, ਇਹ ਗਲੀਆਂ 'ਚ ਬਾਹਰ ਨਿਕਲ ਜਾਂਦੇ ਆ, ਤੇ ਤੂੰ ਕੁੰਡਾ ਕੰਡਾ ਲਾ ਕੇ ਰੱਖੀਂ ਵੀ ਐਵੇਂ ਕਿਤੇ ਸੱਟ ਫੇਟ ਲਵਾ ਲਈ ਤੇ ਮੇਰੇ ਭਾ ਦੇ ਜੱਬ ਪੈਣਾ ਨਾ, ਤੇ ਤੂੰ ਲਵਾ ਲਈਂ।
ਇੱਥੇ ਕਿਸੇ ਨੇ ਵੀਡੀਓ ਬਣਾ ਲਈ ਤਾਂ ਨੈੱਟ ਤੇ ਪਾ ਦੇਣਗੇ।
ਉਹ ਚਲੇ ਗਏ ਸ਼ਹਿਰ। ਅੱਛਾ। ਉਹ ਚਲੇ ਗਏ ਸ਼ਹਿਰ। ਮੈਂ ਆਖਾਂ ਕੰਮ ਤੇ ਫੇਰ ਮੇਰੇ ਇੰਨੇ ਸਾਰੇ ਆ। ਹੈਂ, ਤੇ ਹੁਣ ਅੱਜ ਬਾਪੂ ਦਾ ਕਹਿੰਦੇ ਸਾਂਭ ਕੇ ਰੱਖੀਂ, ਮੈਂ ਇਹਨਾਂ ਨੂੰ ਕਿਵੇਂ ਸਾਂਭਾਂ? ਕਹਿੰਦੇ ਮੈਨੂੰ ਕਹਿ ਗਏ ਕੁੰਡਾ ਮਾਰ ਕੇ ਰੱਖੀਂ। ਮੈਂ ਭੈਣਾ ਕੀਤਾ, ਜਿਹੜਾ ਕਮਰਾ ਸੀ ਨਾ, ਉਹਨਾਂ ਨੂੰ ਕਿਹਾ ਆ ਜਾਓ ਤੁਸੀਂ ਨਾ ਅੰਦਰ ਬਹਿ ਜਾਓ।
ਬਹਿ ਜਾਓ।
ਬਾਪੂ ਜੀ, ਬੀਬੀ ਜੀ, ਅੰਦਰ ਬਹਿ ਜਾਓ। ਬਹਾ ਕੇ ਤੇ ਮੈਂ ਉਹਨਾਂ ਨੂੰ, ਮੈਂ ਕਿਹਾ ਘੜੀ ਕੁ ਮੈਂ ਨਾ ਕੰਮ ਕਰਨਾ, ਤੁਸੀਂ ਲੰਮੇ ਪੈ ਜਾਓ। ਭੈਣਾ ਲੰਮੇ ਪੈ ਗਏ। ਮੈਂ ਜਦੋਂ ਲੰਮੇ ਪਏ ਤੇ ਮੈਂ ਲਿਆ ਰੱਸਾ ਤੇ ਉਹਨਾਂ ਦੇ ਪੈਰਾਂ ਤੇ ਏਦਾਂ ਏਦਾਂ ਵਲਤਾ। ਬਾਹਰੋਂ ਮੈਂ ਲਾਤਾ ਕੁੰਡਾ। ਕੁੰਡਾ ਲਾਤਾ ਤੇ ਤਰਕਾਲਾਂ ਪੈ ਗਈਆਂ ਤੇ ਸ਼ਹਿਰੋਂ ਆ ਗਿਆ। ਸ਼ਹਿਰੋਂ ਆ ਗਿਆ ਤੇ ਕਹਿੰਦਾ, ਅੱਜ ਕੀ ਗੱਲ ਆ, ਬੇਬੇ ਬਾਪੂ ਨਹੀਂ ਦਿਖਦੇ, ਉਹ ਕਿੱਥੇ ਚਲੇ ਗਏ ਆ?
ਬਹੁਤ ਸਾਂਭੇ।
ਤੇ ਮੈਂ ਕਿਹਾ ਜਾਣੇ ਕਿਤੇ, ਆਪੇ ਤੇ ਤੁਸੀਂ ਕਿਹਾ ਸੀ ਕੁੰਡਾ ਲਾ ਲਈਂ। ਹੈਂ, ਤੇ ਮੈਂ ਤੇ ਕੁੰਡਾ ਲਾਇਆ। ਉਹ ਗਿਆ ਅੰਦਰ ਤੇ ਜਦੋਂ ਉਹਨੇ ਵੇਖਿਆ ਵੀ ਕੁੰਡੇ ਦੇ ਨਾਲ ਨਾਲ ਬਾਪੂ ਤੇ ਬੇਬੇ ਨੂੰ ਰੱਸਿਆਂ ਨਾਲ ਵੀ ਬੰਨ੍ਹਿਆ ਵਾ। ਹੈਂ? ਵੇਖ ਕੇ ਭੈਣੇ ਉਹਨਾਂ ਫੜਿਆ ਡੰਡਾ। ਤੇ ਫਿਰ ਤੇ ਮੈਂ ਛਿੱਤਰ ਤੇ ਮੈਂ ਆਪੇ ਹੀ ਖਾਣੇ ਸੀ, ਜਿਹੜਾ ਕੰਮ ਹੀ ਛਿੱਤਰਾਂ ਵਾਲਾ ਸੀ।
ਤਾਈਂ ਤਾਂ ਧੀਏ ਤੈਨੂੰ ਮਾਰਦਾ,
ਮਾਰਦਾ
ਮਾਈ ਮੈਨੂੰ ਮਾਰਦਾ। ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ।
ਮਾਰਦਾ ਨੀ ਮਾਈ
ਮੈਨੂੰ ਮਾਰਦਾ। ਕਿਹੜੀਆਂ ਗੱਲਾਂ ਤੋਂ ਧੀਏ ਮਾਰਦਾ।